ਗੰਗਾ ਐਕਰੋਵੂਲ ਆਪਣੀ ਇਨੋਵੇਸ਼ਨ ਕਰਦੀ ਰਹਿੰਦੀ ਹੈ ਧਾਗਿਆਂ ਨੂੰ ਲੈ ਕੇ, ਨਵੇਂ ਨਵੇਂ ਸਟਰਕਚਰਸ ਹੈ, ਨਵੇਂ ਨਵੇਂ ਡਿਜ਼ਾਈਨਸ ਹੈ, ਨਵੇਂ ਨਵੇਂ ਕਲਰਸ ਹੈ, ਤੇ ਉਹਦੇ ਵਿੱਚ ਅਸੀਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹਾਂ।
ਕਿ ਪਹਿਲਾਂ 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 ਦੀ ਗੱਲ ਕਰੀਏ ਤਾਂ ਪਹਿਲਾਂ ਹੈਵੀ ਸਟੱਫ ਚੱਲਦਾ ਸੀ ਤੇ ਅੱਜ ਲਾਈਟ ਸਟੱਫ ਹੈ, ਡਿਫਰੈਂਸ ਹੈ।
ਬਿਲਕੁਲ, ਉਸ ਚੀਜ਼ ਦਾ ਵੀ ਫਰ ਫਰਕ ਬਹੁਤ ਪਿਆ। ਪਹਿਲਾਂ ਹੈਵੀ ਸਟੱਫ ਵੀ ਚੱਲਦਾ ਸੀ ਔਰ ਅੱਜ ਕੱਲ੍ਹ ਜੋ ਕੰਫਰਟ ਵੇਅਰ ਜਿਹਨੂੰ ਕਹਿੰਦੇ ਆ, ਸਟ੍ਰੈਚ ਯਾਨ, ਕੰਫਰਟੇਬਲ ਗਾਰਮੈਂਟਸ, ਉਹ ਯੂਥ ਜ਼ਿਆਦਾ ਲਾਈਕ ਕਰਦਾ ਜੀ। ਸਵੈਟਰ ਕਿੰਨਾ ਬਲਕੀ ਲੱਗ ਰਿਹਾ, ਕਿੰਨਾ ਹੈਵੀ ਲੱਗ ਰਿਹਾ, ਬਟ ਐਕਚੁਅਲ 'ਚ ਅਗਰ ਤੁਸੀਂ ਦੇਖੋਗੇ ਤਾਂ ਇਹਦਾ weight ਕੁਛ ਵੀ ਨਹੀਂ ਹੈ।
ਇਹ ਤਾਂ ਕਾਫੀ ਗ੍ਰਾਮਾਂ ਦੇ ਵਿੱਚ ਲੱਗ ਰਿਹਾ, ਦੋ ਤਿੰਨ ਸੌ ਗ੍ਰਾਮ ਦੇ ਹੋਣਾ ਤਾਂ।
ਯੈਸ ਯੈਸ ਇਹੀ ਅੱਜ ਕੱਲ੍ਹ ਦੇ ਯੂਥ ਨੂੰ ਪਸੰਦ ਹੈ, ਜਿਹੜੇ ਕਿ ਤੁਸੀਂ ਅਗਰ ਪੰਜ ਜਾਂ ਦਸ ਸਾਲ ਪਹਿਲਾਂ ਤੱਕ ਦੇਖੋ, ਮਲਟੀ ਕਲਰ ਯਾਨਸ ਇੰਨੇ ਜ਼ਿਆਦਾ ਨਹੀਂ ਚੱਲਦੇ ਸੀ, ਪਲੇਨ ਕੋਟੀਆਂ ਪਾਉਣੀਆਂ ਲੋਕੀ ਜ਼ਿਆਦਾ ਪਸੰਦ ਕਰਦੇ ਸੀ।
ਹੂੰ ਹੂੰ
ਅੱਜ ਅਗਰ ਤੁਸੀਂ ਇਸ ਐਕਸਪੋ 'ਚ ਵੀ ਦੇਖੋਗੇ, ਕਈ ਜਾਣਿਆਂ ਨੇ ਮਲਟੀ ਕਲਰ ਜ਼ਿਆਦਾ ਪਾਏ ਹੋਏ ਆ, ਲੋਕ ਉਹਨੂੰ ਜ਼ਿਆਦਾ ਪਸੰਦ ਕਰਨ ਲੱਗ ਗਏ ਜੀ।
ਜਦੋਂ ਆਪਾਂ ਕੋਈ ਚੀਜ਼ ਨੂੰ ਆਪਣੀ ਖੋਜ ਕੱਢ ਕੇ ਅੱਗੇ ਵਧਦੇ ਆ, ਲੋਕ ਵੀ ਉਹਨੂੰ ਜ਼ਿਆਦਾ ਸਪੋਰਟ ਕਰਦੇ ਆ, ਪਰ ਕਿਤੇ ਨਾ ਕਿਤੇ ਫਿਰ ਤੁਲਨਾ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਵੀ ਚਾਈਨਾ ਦੇ ਨਾਲ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਚਾਈਨਾ ਮਤਲਬ ਕੁਆਲਿਟੀ ਤੇ ਉਹਦੇ ਕੰਪਰੋਮਾਈਜ਼ ਕਿਤੇ ਨਾ ਕਿਤੇ ਕਰਨਾ ਹੀ ਪੈਂਦਾ ਫਿਰ।
ਦੇਖੋ ਜੀ, ਇਹ ਤਾਂ ਨਿਟਰ ਤੇ ਲੋਕਾਂ ਦੀ ਸਮਝਦਾਰੀ ਹੈਗੀ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਉਹ ਸਾਡੇ ਕੋਲ ਜ਼ਰੂਰ ਆਉਂਦਾ ਹੈ ਜੀ।
ਹੂੰ ਇਹ ਕੀ ਚਾਈਨਾ ਕਿਸ ਤਰੀਕੇ ਦੇ ਨਾਲ ਉਹ ਤਿਆਰ ਕਰਕੇ ਲੈ ਕੇ ਰੇਟ ਜਾਂ ਕੁਆਲਿਟੀ ਉਹ ਕਿੱਥੇ, ਮਤਲਬ ਕਹਿੰਦੇ ਨੇ ਵੀ ਪੰਜਾਬੀ 'ਚ ਘਪਲਾ ਕਿੱਥੇ ਹੋ ਜਾਂਦਾ?
ਦੇਖੋ ਨਹੀਂ, ਘਪਲਾ ਜ਼ਰੂਰ ਚਾਈਨਾ ਕੁਆਲਿਟੀ ਦੇ ਵਿੱਚ ਘਪਲਾ ਤਾਂ ਕਰਦਾ ਹੀ ਹੈ, ਉਹ ਤਾਂ ਸਭ ਨੂੰ ਪਤਾ ਹੀ ਹੈ।
ਹੂੰ
ਔਰ ਚਾਈਨਾ ਇੱਕ ਨਾਮ ਹੀ, ਮਤਲਬ ਬ੍ਰਾਂਡ ਜਿੱਦਾਂ ਇੱਕ ਨਾਮ ਇਸ ਕਿਹਾ ਵੀ ਯਾਰ ਇਹ ਚਾਈਨੀਜ਼ ਮਟੀਰੀਅਲ ਹੈ, ਇਹਦੀ ਕੋਈ ਗਰੰਟੀ ਨਹੀਂ।
ਹਾਂ ਹਾਂ
ਕਹਿੰਦੇ ਕਿ ਚੱਲਿਆ ਤਾਂ ਚੰਨ ਤੱਕ, ਨਾ ਚੱਲਿਆ ਤਾਂ ਸ਼ਾਮ ਤੱਕ, ਉਹ ਉਹ ਚੀਜ਼ ਹੈ।
ਰਾਤ ਸਹੀ ਹੈ।
Jan Hetaishi, टी आर पी नहीं भरोसा आपका।
ਲੁਧਿਆਣਾ ਦੇ ਵਿੱਚ ਐਗਜ਼ੀਬਿਸ਼ਨ ਚੱਲ ਰਹੀ ਹੈ, ਯਾਰਨ ਐਕਸਪੋ ਚੱਲ ਰਹੀ ਹੈ ਤੇ ਇਸ ਵੇਲੇ ਅਸੀਂ ਇੱਕ ਲੁਧਿਆਣਾ ਦੇ ਹੀ ਹੋਟਲ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਅੰਕੁਸ਼ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਖਾਸ ਲੈ ਕੇ ਆਏ ਨੇ ਲੁਧਿਆਣਾ ਵਾਸੀਆਂ ਦੇ ਨਾਲ। ਸਵਾਗਤ ਹੈ ਜੀ ਅੰਕੁਸ਼ ਜੀ।
ਨਮਸਕਾਰ ਜੀ। ਸੋ
ਨਮਸਕਾਰ ਜੀ, ਕੀ ਖਾਸ ਲੈ ਕੇ ਆਏ ਹੋ ਅੰਕੁਸ਼ ਜੀ ਤੁਸੀਂ?
ਸੋ ਖਾਸ ਇਸ ਵਾਰ ਹੈਗਾ ਜੀ, ਕਾਫੀ ਨਵੇਂ ਯੂਨੀਕ ਮਲਟੀ ਕਲਰ ਧਾਗੇ ਲੈ ਕੇ ਆਏ ਹੈ, ਚਾਹੇ ਉਹ ਲਾਈਟ weight ਹੈ, ਚਾਹੇ ਉਹ ਕੰਫਰਟ ਵੇਅਰ ਜਿਹਨੂੰ ਤੁਸੀਂ ਕਹਿੰਦੇ ਹੋ, ਫਲਫੀ, ਜਿਹੜਾ ਕਿ ਯੂਥ ਨੂੰ ਬਹੁਤ ਪਸੰਦ ਹੁੰਦਾ ਹੈ, ਵੈਲਿਊ ਫੋਰ ਮਨੀ, ਉਹ ਚੀਜ਼ਾਂ ਅਸੀਂ ਕਾਫੀ ਲੈ ਕੇ ਆਏ ਹਾਂ।
ਹੂੰ ਤੁਸੀਂ ਜਿਵੇਂ ਲੰਬੇ ਸਮੇਂ ਤੋਂ ਇਸ ਇੰਡਸਟਰੀ ਨਾਲ ਜੁੜੇ ਹੋਏ ਹੋ, ਅੱਜ ਤੱਕ ਕੀ ਆਬਜ਼ਰਵ ਕਰਦੇ ਹੋ ਪਹਿਲੇ ਔਰ ਅੱਜ 'ਚ ਕੀ ਡਿਫਰੈਂਸ ਦੇਖ ਰਹੇ ਹੋ ਯੂਥ ਦੀ ਡਿਮਾਂਡ ਨੂੰ ਲੈ ਕੇ? ਮਤਲਬ ਕਿ ਚੂਜ਼ੀ ਹੋ ਗਿਆ ਯੂਥ ਕਿਸ ਤਰੀਕੇ ਨਾਲ?
ਯੂਥ ਚੂਜ਼ੀ ਵੀ ਹੋ ਗਿਆ ਹੈ, ਥੋੜ੍ਹਾ ਫਾਸਟ ਫੈਸ਼ਨ ਹੋ ਗਿਆ ਹੈ, ਫੈਸ਼ਨ ਬਹੁਤ ਤੇਜ਼ੀ ਨਾਲ ਚੇਂਜ ਹੋ ਰਿਹਾ।
ਹੂੰ
ਸਾਡੇ ਕੋਲ ਨਿਟਰਸ ਵੀ ਜੋ ਦੋ ਜਾਂ ਤਿੰਨ ਮਹੀਨੇ ਬਾਅਦ ਦੁਬਾਰਾ ਮਿਲਦਾ, ਉਹ ਆ ਕੇ ਕਹਿੰਦੇ ਆ ਜੀ ਨਵਾਂ ਕੀ ਬਣਾਇਆ, ਸਾਨੂੰ ਕੁਛ ਨਿਊਨੈਸ ਦਿਖਾਓ, ਸਾਨੂੰ ਕੋਈ ਯੂਨੀਕ ਚੀਜ਼ਾਂ ਦਿਖਾਓ ਜਿਹੜਾ ਹੋਰ ਕੋਈ ਨਹੀਂ ਬਣਾ ਰਿਹਾ।
ਹੂੰ
ਸੋ ਗੰਗਾ ਐਕਰੋਵੂਲ ਆਪਣੀ ਇਨੋਵੇਸ਼ਨ ਕਰਦੀ ਰਹਿੰਦੀ ਹੈ ਧਾਗਿਆਂ ਨੂੰ ਲੈ ਕੇ, ਨਵੇਂ ਨਵੇਂ ਸਟਰਕਚਰਸ ਹੈ, ਨਵੇਂ ਨਵੇਂ ਡਿਜ਼ਾਈਨਸ ਹੈ, ਨਵੇਂ ਨਵੇਂ ਕਲਰਸ ਹੈ, ਤੇ ਉਹਦੇ ਵਿੱਚ ਅਸੀਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹਾਂ।
ਕਿ ਪਹਿਲਾਂ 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 ਦੀ ਗੱਲ ਕਰੀਏ ਤਾਂ ਪਹਿਲਾਂ ਹੈਵੀ ਸਟੱਫ ਚੱਲਦਾ ਸੀ ਤੇ ਅੱਜ ਲਾਈਟ ਸਟੱਫ ਹੈ, ਡਿਫਰੈਂਸ ਹੈ।
ਬਿਲਕੁਲ, ਉਸ ਚੀਜ਼ ਦਾ ਵੀ ਫਰ ਫਰਕ ਬਹੁਤ ਪਿਆ। ਪਹਿਲਾਂ ਹੈਵੀ ਸਟੱਫ ਵੀ ਚੱਲਦਾ ਸੀ ਔਰ ਅੱਜ ਕੱਲ੍ਹ ਜੋ ਕੰਫਰਟ ਵੇਅਰ ਜਿਹਨੂੰ ਕਹਿੰਦੇ ਆ, ਸਟ੍ਰੈਚ ਯਾਨ, ਕੰਫਰਟੇਬਲ ਗਾਰਮੈਂਟਸ, ਉਹ ਯੂਥ ਜ਼ਿਆਦਾ ਲਾਈਕ ਕਰਦਾ ਜੀ। They are more focus into comfort rather than ਉਹਨਾਂ ਨੂੰ ਕਿ ਬਹੁਤ ਹੈਵੀ ਕੋਈ ਸਵੈਟਰ ਕੋਟੀਆਂ ਜੋ ਪਹਿਲਾਂ ਚੱਲਦੇ ਸੀ, ਉਸ ਚੀਜ਼ ਤੋਂ ਯੂਥ ਕਾਫੀ ਹੁਣ ਡਾਈਵਰਟ ਹੋ ਰਿਹਾ towards fashion and this this kind of stuff.
ਹੂੰ ਤੇ ਹੁਣ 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 ਜੇ ਗੱਲ ਕਰੀਏ ਲਾਈਟ ਵੇਟ ਦੀ, ਤਾਂ ਲਾਈਟ ਵੇਟ 'ਚ ਉਹਨਾਂ ਨੂੰ ਡਿਜ਼ਾਈਨਿੰਗ ਵੀ ਚਾਹੀਦੀ ਹੈ ਔਰ ਪ੍ਰਾਈਸ ਵੀ ਬੜਾ ਰੀਜ਼ਨੇਬਲ ਚਾਹੀਦਾ ਆ।
ਸਾਰਾ ਕੁਝ ਸਾਰਾ ਕੁਝ ਚਾਹੀਦਾ। ਲਾਈਟ ਵੇਟ ਦਾ ਇੱਕ ਰੀਜ਼ਨ ਹੀ ਇਹੀ ਹੈ ਕਿ ਧਾਗੇ ਦੀ ਖਪਤ ਘੱਟ ਜਾਂਦੀ ਹੈ, ਗਾਰਮੈਂਟ ਲਾਈਟ ਬਣਦਾ ਹੈ, ਵਾਰਮ ਬਣਦਾ ਹੈ। ਅਗਰ ਆਓ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਚਾਹੇ ਉਹ ਇਸ ਤਰੀਕੇ ਦੇ ਹੈ, ਲਾਈਟ ਵੇਟ ਮਲਟੀ ਕਲਰ ਧਾਗੇ ਹੈ।
ਹੂੰ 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 ਦਿਖਾਓ।
ਤੁਹਾਨੂੰ ਇੱਕ ਵਾਰ ਦੇਖੋ ਤੁਸੀਂ, ਸਵੈਟਰ ਕਿੰਨਾ ਬਲਕੀ ਲੱਗ ਰਿਹਾ, ਕਿੰਨਾ ਹੈਵੀ ਲੱਗ ਰਿਹਾ, ਬਟ ਐਕਚੁਅਲ 'ਚ ਅਗਰ ਤੁਸੀਂ ਦੇਖੋਗੇ ਤਾਂ ਇਹਦਾ ਵੇਟ ਕੁਝ ਵੀ ਨਹੀਂ ਹੈ।
ਹੂੰ ਇਹ ਤਾਂ ਕਾਫੀ ਗ੍ਰਾਮਾਂ ਦੇ ਵਿੱਚ ਲੱਗ ਰਿਹਾ, ਦੋ ਤਿੰਨ ਸੌ ਗ੍ਰਾਮ ਦੇ ਹੋਣਾ ਨਾ।
ਯੈਸ ਯੈਸ ਇਹੀ ਅੱਜ ਕੱਲ੍ਹ ਦੇ ਯੂਥ ਨੂੰ ਪਸੰਦ ਹੈ ਔਰ ਇਹ ਕੋਸਟ ਵੀ ਇਫੈਕਟ ਕਰਦਾ ਹੈ ਜੀ, ਕਿਉਂਕਿ ਇਹਦਾ ਵੇਟ ਬਹੁਤ ਘੱਟ ਹੈ ਤਾਂ ਖਪਤ ਘੱਟ ਜਾਂਦੀ ਹੈ।
ਹਾਂ, ਨਹੀਂ, ਪਹਿਲੇ ਪਹਿਲੇ ਇੱਕ ਨਾ ਧਾਰਨਾ ਹੁੰਦੀ ਸੀਗੀ ਕਿ ਜਿੰਨਾ ਆਪਾਂ ਹੈਵੀ ਪਾਵਾਂਗੇ ਉਹੀ ਤੁਹਾਨੂੰ ਨਿੱਘ ਦੇਗਾ।
ਹਾਂ ਹਾਂਜੀ, ਉਹੀ ਧਾਰਨਾ ਨੂੰ ਗੰਗਾ ਐਕਰੋਵੂਲ ਨੇ ਕਿਸੇ ਹੱਦ ਤੱਕ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਤੇ
ਤੇ ਜੇ ਗੱਲ ਕਰੀਏ ਆਪਾਂ ਆਪਣੀ ਇਨਵੈਂਸ਼ਨ ਕੀ ਹੈ, ਜਿੱਦਾਂ ਗੰਗਾ ਐਕਰੋਵੂਲਸ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਖਾਸ ਜਿਹੜੀ ਚੀਜ਼ ਹੈ ਲੈ ਕੇ ਆਏ ਹੋ ਔਰ ਕਿਸ ਦੀ ਡਿਮਾਂਡ ਜ਼ਿਆਦਾਤਰ ਰਹਿੰਦੀ ਹੈ?
ਯੈਸ ਯੈਸ ਸਾਡੀ ਕੋਰ ਸਟਰੈਂਥ ਜਿਹੜੀ ਹੈਗੀ ਹੈ ਜੀ, ਉਹ ਹੈਗੀ ਅਸੀਂ ਰੰਗਾਂ ਨਾਲ ਬਹੁਤ ਵਧੀਆ ਪਲੇ ਕਰਦੇ ਹਾਂ।
ਹੂੰ
ਮਲਟੀ ਕਲਰ ਯਾਨ ਜਿੱਦਾਂ ਤੁਸੀਂ ਦੇਖ ਸਕਦੇ ਹੋ, ਪਲੇਨ ਧਾਗਿਆਂ ਦੇ ਵਿੱਚ ਵੀ, ਹੇਰੀ ਜਿਹੜੇ ਸਟ੍ਰੈਚ ਯਾਨਸ ਹੈਗੇ ਉਹਨਾਂ ਦੇ ਵਿੱਚ ਵੀ, ਹੋਰ ਵੀ ਕਈ ਤਰੀਕੇ ਦੇ ਹੈਗੇ ਜਿਨ੍ਹਾਂ ਦੇ ਵਿੱਚ ਅਸੀਂ ਮਲਟੀ ਕਲਰ ਯਾਨਸ ਬਹੁਤ ਜ਼ਿਆਦਾ, ਜਿਹੜੇ ਕਿ ਤੁਸੀਂ ਅਗਰ ਪੰਜ ਜਾਂ ਦਸ ਸਾਲ ਪਹਿਲਾਂ ਤੱਕ ਦੇਖੋ, ਮਲਟੀ ਕਲਰ ਯਾਨਸ ਇੰਨੇ ਜ਼ਿਆਦਾ ਨਹੀਂ ਚੱਲਦੇ ਸੀ, ਪਲੇਨ ਕੋਟੀਆਂ ਪਾਉਣੀਆਂ ਲੋਕੀ ਜ਼ਿਆਦਾ ਪਸੰਦ ਕਰਦੇ ਸੀ।
ਹੂੰ ਹੂੰ ਹੂੰ
ਅੱਜ ਅਗਰ ਤੁਸੀਂ ਇਸ ਐਕਸਪੋ 'ਚ ਵੀ ਦੇਖੋਗੇ, ਕਈ ਜਾਣਿਆਂ ਨੇ ਮਲਟੀ ਕਲਰ ਜ਼ਿਆਦਾ ਪਾਏ ਹੋਏ ਆ, ਲੋਕ ਉਹਨੂੰ ਜ਼ਿਆਦਾ ਪਸੰਦ ਕਰਨ ਲੱਗ ਗਏ ਜੀ।
ਜਦੋਂ ਆਪਾਂ ਕੋਈ ਚੀਜ਼ ਨੂੰ ਆਪਣੀ ਖੋਜ ਕੱਢ ਕੇ ਅੱਗੇ ਵਧਦੇ ਆ, ਲੋਕ ਵੀ ਉਹਨੂੰ ਜ਼ਿਆਦਾ ਸਪੋਰਟ ਕਰਦੇ ਆ, ਪਰ ਕਿਤੇ ਨਾ ਕਿਤੇ ਫਿਰ ਤੁਲਨਾ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਵੀ ਚਾਈਨਾ ਦੇ ਨਾਲ ਅਸੀਂ ਮੁਕਾਬਲਾ ਨਹੀਂ ਕਰ ਸਕਦੇ, ਚਾਈਨਾ ਮਤਲਬ ਕੁਆਲਿਟੀ 'ਤੇ ਉਹਦੇ ਕੰਪਰੋਮਾਈਜ਼ ਕਿਤੇ ਨਾ ਕਿਤੇ ਕਰਨਾ ਹੀ ਪੈਂਦਾ ਫਿਰ।
ਦੇਖੋ ਜੀ, ਇਹ ਤਾਂ ਨਿੱਟਰ ਤੇ ਲੋਕਾਂ ਦੀ ਸਮਝਦਾਰੀ ਹੈਗੀ ਹੈ। ਜਿਨ੍ਹਾਂ ਨੂੰ ਪਤਾ ਹੈ ਕਿ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਉਹ ਸਾਡੇ ਕੋਲ ਜ਼ਰੂਰ ਆਉਂਦਾ ਹੈ ਜੀ।
ਹੂੰ
ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਪੈਸੇ ਘੱਟ ਖਰਚਣੇ ਆ, but we are okay with any kind of quality, ਅਸੀਂ ਕੁਆਲਿਟੀ ਦਾ
ਕਿੰਤੂ ਜੀ ਰੇ ਰੇਟ ਦਾ ਡਿਫਰੈਂਸ ਕਿਵੇਂ ਪੈ ਜਾਂਦਾ ਜਦੋਂ ਆਪਾਂ ਕੋਈ ਤੀ ਚੀਜ਼ ਤਿਆਰ ਕਰਦੇ ਆ?
ਹੂੰ
ਇਹ ਕੀ ਚਾਈਨਾ ਕਿਸ ਤਰੀਕੇ ਦੇ ਨਾਲ ਉਹ ਤਿਆਰ ਕਰਕੇ ਲੈ ਕੇ ਆਉਂਦੇ, ਰੇਟ ਜਾਂ ਕੁਆਲਿਟੀ ਉਹ ਕਿੱਥੇ, ਮਤਲਬ ਕਹਿੰਦੇ ਨੇ ਵੀ ਪੰਜਾਬੀ 'ਚ ਘਪਲਾ ਕਿੱਥੇ ਹੋ ਜਾਂਦਾ?
ਦੇਖੋ, ਨਹੀਂ, ਘਪਲਾ ਜ਼ਰੂਰ ਚਾਈਨਾ ਕੁਆਲਿਟੀ ਦੇ ਵਿੱਚ ਘਪਲਾ ਤਾਂ ਕਰਦਾ ਹੀ ਹੈ, ਉਹ ਤਾਂ ਸਭ ਨੂੰ ਪਤਾ ਹੀ ਹੈ।
ਹੂੰ
ਔਰ ਚਾਈਨਾ ਇੱਕ ਨਾਮ ਹੀ, ਮਤਲਬ ਬ੍ਰਾਂਡ ਜਿੱਦਾਂ ਇੱਕ ਨਾਮ ਹੀ ਇਸ ਕਿਹਾ ਵੀ ਯਾਰ ਇਹ ਚਾਈਨੀਜ਼ ਮਟੀਰੀਅਲ ਹੈ, ਇਹਦੀ ਕੋਈ ਗਰੰਟੀ ਨਹੀਂ।
ਹਾਂ ਹਾਂ
ਕਹਿੰਦੇ ਕਿ ਚੱਲਿਆ ਤਾਂ ਚੰਨ ਤੱਕ, ਨਾ ਚੱਲਿਆ ਤਾਂ ਸ਼ਾਮ ਤੱਕ, ਉਹ ਉਹ ਚੀਜ਼ ਹੈ।
ਰਾਤ ਸਹੀ ਗੱਲ। ਹਾਂ, ਕਿੱਥੇ ਮਤਲਬ ਕਿੱਥੇ ਕਮੀ ਕਿੱਥੇ ਰਹਿ ਜਾਂਦੀ ਹੈ ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ? ਇਹ ਲੋਕ ਕੀ ਅੱਜ ਕੱਲ੍ਹ ਅੱਜ ਕੱਲ੍ਹ ਜੇ ਗੱਲ ਕਰੀਏ ਤਾਂ ਕੁਆਲਿਟੀ ਵੀ ਮੰਗਦੇ ਆ ਤਾਂ ਪ੍ਰਾਈਸ ਵੀ ਕੰਫਰਟ, ਪਰ ਜਦੋਂ ਚਾਈਨਾ ਨਾਲ ਆਪਾਂ ਡਿਫਰੈਂਸ ਦੇਖਦੇ ਹਾਂ ਕਿ ਇਹ ਰੇਸ਼ੋ ਵੱਧ ਹੁੰਦੀ ਹੈ ਜਾਂ ਬਰਾਬਰ ਹੀ ਹੁੰਦੀ ਹੈ?
ਦੇਖੋ, ਚਾਈਨਾ ਵੀ ਕਈ ਧਾਗੇ ਹੈਗੇ, ਕਈ ਟੈਕਨੋਲੋਜੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਚਾਈਨਾ ਦਾ ਬਹੁਤ ਜ਼ਬਰਦਸਤ ਹੋਲਡ ਹੈਗਾ ਜੀ। ਉੱਥੇ ਕੋਈ not only ਅਸ, ਮਤਲਬ ਵਰਲਡ ਦੇ ਵਿੱਚ ਕੋਈ ਕੰਪੀਟ ਨਹੀਂ ਕਰ ਪਾਉਂਦਾ, but there are so many qualities ਜਿੱਥੇ ਮਤਲਬ ਚਾਈਨਾ ਵੀ ਸਾਡਾ ਉਹ ਨਹੀਂ ਕਰ ਸਕਦਾ, ਮੁਕਾਬਲਾ ਨਹੀਂ ਕਰ ਪਾਉਂਦਾ ਜੀ।
ਨਹੀਂ, ਤੇ ਜੇ ਗੱਲ ਕਰੀਏ,
ਔਰ ਮਲਟੀ ਕਲਰ ਔਰ ਇੱਦਾਂ ਦੇ ਫਲਫੀ ਔਰ ਮਲਟੀ ਕਲਰ ਧਾਗੇ ਉਹਨਾਂ ਚੋਂ ਇੱਕ ਹੈ।
ਅੱਛਾ, ਇਹਦੇ 'ਚ ਆਪਾਂ ਅੱਗੇ ਹੀ ਹਾਂ।
ਆਪਾਂ ਮਲਟੀ ਕਲਰ ਦੇ ਵਿੱਚ ਅਸੀਂ ਬਹੁਤ ਅੱਗੇ ਹਾਂ ਜੀ।
ਠੀਕ ਹੈ ਜੀ। ਤੇ ਅੱਜ ਕੀ ਖਾਸ ਲੈ ਕੇ ਆਏ ਹੋ, ਜਿਸ ਤਰੀਕੇ ਦੇ ਨਾਲ ਇੱਥੇ ਕਾਊਂਟਰ ਵੀ ਲੱਗੇ ਹੋਏ ਨੇ, ਕਾਫੀ ਵੱਡੀ ਗਿਣਤੀ 'ਚ ਕੁਇੰਟਲ ਲੱਗੇ ਨੇ।
ਬਿਲਕੁਲ, ਖਾਸ ਦੇ ਵਿੱਚ ਹੁਣ ਅਸੀਂ ਕਾਟਨ ਯਾਨਸ ਵੀ ਐਡ ਕਰ ਲਏ ਹੈ, ਮਲਟੀ ਕਲਰ ਦੇ ਵਿੱਚ ਵੀ ਬਹੁਤ ਸਾਰੀ ਨਵੀਂ ਇਨੋਵੇਸ਼ਨਸ ਕੀਤੀਆਂ। ਫਲਫੀ ਯਾਨਸ ਦੇ ਵਿੱਚ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਤਾਂ ਬਿਲਕੁਲ ਹੀ ਗ੍ਰਾਮਾਂ ਦੇ ਵਿੱਚ ਲੱਗਦਾ ਹੈ, ਇਹ ਵੀ ਯੂਥ ਨੂੰ ਅੱਜਕੱਲ੍ਹ ਬਹੁਤ ਪਸੰਦ ਹੈ।
ਹੂੰ ਹਾਂ,
They want value for money. ਉਹਨਾਂ ਨੂੰ ਵਾਰਮ ਵੀ ਚਾਹੀਦਾ ਹੈ, ਸਸਤਾ ਵੀ ਚਾਹੀਦਾ ਹੈ ਔਰ ਉਹਨਾਂ ਨੂੰ ਕੰਫਰਟੇਬਲ ਵੀ ਚਾਹੀਦਾ ਹੈ।
ਕਿਉਂਕਿ ਪਹਿਲਾਂ ਨਾ ਭਾਰੇ, ਹਾਂ, ਪਹਿਲਾਂ ਪਹਿਲਾਂ ਭਾਰੇ ਕਰਕੇ ਕਿਤੇ ਨਾ ਕਿਤੇ ਦੂਰੀ ਬਣਾ ਲੈਂਦੇ ਸੀਗੇ।
ਯੈਸ ਯੈਸ ਇੱਦਾਂ ਦਾ ਸਵੈਟਰ ਅਗਰ ਤੁਸੀਂ ਪੁਰਾਣੇ ਪਹਿਲੇ ਟਾਈਮ ਦਾ ਅਗਰ ਦੇਖੋ ਤਾਂ ਉਹਦਾ weight ਇਸ ਤੋਂ ਡਬਲ ਜਾਂ ਟ੍ਰਿਪਲ ਹੀ ਹੋਵੇਗਾ।
ਹਾਂ, ਕਿਲੋਆਂ 'ਚ ਹੀ ਹੁੰਦਾ ਜੀ। ਸਹੀ ਗੱਲ ਹੈ।
ਸੋ ਉਹ ਚੀਜ਼, ਉਹ ਉਹ ਇਨੋਵੇਸ਼ਨ ਅਸੀਂ ਕਰਦੇ ਰਹਿੰਦੇ ਹਾਂ ਜੀ।
ਜਿਵੇਂ ਹੁਣ ਤੁਸੀਂ ਇਹ ਦੋ ਦਿਨ ਦੀ ਐਗਜ਼ੀਬਿਸ਼ਨ ਲਗਾਈ ਹੈ, ਜਿਹੜੇ ਇਸ ਉਦਯੋਗ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਖਾਸ ਤੌਰ ਤੇ ਵੀਡੀਓ ਦੇਖ ਰਹੇ ਨੇ?
ਮੇਰੀ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਤੁਸੀਂ ਇੱਦਾਂ ਦੀ ਓਪਰਚੁਨਿਟੀ ਜਲਦੀ ਨਹੀਂ ਮਿਲਦੀ ਜੀ। ਗੰਗਾ ਐਕਰੋਵੂਲ ਆਪਣੀ ਮਸ਼ੀਨ ਨਿਟਿੰਗ ਦੀ ਪੂਰੀ ਕਲੈਕਸ਼ਨ ਲੈ ਕੇ ਇੱਥੇ ਪ੍ਰੈਜ਼ੈਂਟ ਹੈ, ਪੂਰੀ ਟੀਮ ਆਈ ਹੋਈ ਹੈ ਜੀ।
ਹੂੰ
ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਆਪਣਾ ਟਾਈਮ ਕੱਢ ਕੇ, ਆਲਦੋ ਠੰਡ ਜ਼ਰੂਰ ਹੈ, ਚਾਹ ਕੌਫੀ ਦਾ ਅਰੇਂਜਮੈਂਟ ਹੈਗਾ, don't worry, ਤੁਸੀਂ ਇੱਕ ਵਾਰ ਟਾਈਮ ਕੱਢ ਕੇ ਜ਼ਰੂਰ ਆਓ ਤੇ ਲੇਟੈਸਟ ਕਲੈਕਸ਼ਨ ਜ਼ਰੂਰ ਦੇਖੋ।
ਹੂੰ ਠੀਕ। ਸੋ ਤਸਵੀਰਾਂ ਵੀ ਤੁਹਾਨੂੰ ਇੱਕ ਵਾਰ ਰੂਬਰੂ ਕਰਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਇੱਕ ਹੋਟਲ ਦੇ ਵਿੱਚ ਜਿਹੜੀ ਐਗਜ਼ੀਬਿਸ਼ਨ ਚੱਲ ਰਹੀ ਹੈ, ਭਰਵਾਂ ਹੁੰਗਾਰਾ ਲੋਕਾਂ ਵੱਲੋਂ ਵੀ ਮਿਲ ਰਿਹਾ। ਜਿਹੜੇ ਇਸ ਉਦਯੋਗ ਨਾਲ ਜੁੜੇ ਹੋਏ ਨੇ ਉਹ ਵੀ ਇੱਥੇ ਆ ਕੇ ਨਵੀਆਂ-ਨਵੀਆਂ ਜਿਹੜੀਆਂ ਚੀਜ਼ਾਂ ਨੇ, ਨਵੇਂ-ਨਵੇਂ ਯਾਨਸ ਨੇ, ਉਹ ਦੇਖ ਰਹੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਨ ਅੰਕੁਸ਼ ਬਜਾਜ, ਜਿਨ੍ਹਾਂ ਨੇ ਦੱਸਿਆ ਹੈ ਵੀ ਅੱਜ ਵੀ ਕਈ ਚੀਜ਼ਾਂ ਦੇ ਵਿੱਚ ਅਸੀਂ ਚਾਈਨਾ ਤੋਂ ਅੱਗੇ ਆ, ਚਾਹੇ ਉਹ ਯਾਨਸ ਦੀ ਗੱਲ ਹੋਵੇ, ਚਾਹੇ ਮਲਟੀ ਕਲਰ ਯਾਨਸ ਦੀ ਗੱਲ ਹੋਵੇ। ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ। ਜੁੜੇ ਰਹੋ Jan Hetaishi ਦੇ ਨਾਲ।